ਹਾਂਜੀ, ਕਿੱਥੇ ਦੀ ਤਿਆਰੀ ਕਰੀ ਆ ਫਿਰ ਤੁਸੀਂ ਹੁਣ?
ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਚੱਲੇ ਹੋ?
ਗੁਰਦੁਆਰਾ ਸਾਹਿਬ, ਬਾਬਾ ਜੀ ਦੇ ਗੁਰਦੁਆਰੇ ਚੱਲੇ ਪ੍ਰਸਾਦੇ ਲਾਉਣ।
ਸੇਵਾ ਕਰੋਗੇ ਫਿਰ ਉੱਥੇ?
ਹਾਂਜੀ, ਸੇਵਾ।
ਕਿਹੜੀ ਕਿਹੜੀ ਸੇਵਾ ਕਰੋਗੇ?
ਸੇਵਾ ਜੀ, ਪਹਿਲਾਂ ਪ੍ਰਸਾਦੇ ਪਕਾਵਾਂਗੇ, ਫਿਰ ਆਪਦਾ ਖਾਣਾ ਖਾਵਾਂਗੇ, ਫਿਰ ਅਸੀਂ ਸਬਜ਼ੀ ਚੀਰਾਂਗੇ, ਫਿਰ ਅਸੀਂ ਲੇਟ ਹੋਵਾਂਗੇ।
ਅੱਛਾ, ਫੇਰ ਘਰੇ ਆ ਜਾਓਗੇ ਸ਼ਾਮ ਨੂੰ?
ਨਾ, ਆਥਣੇ ਦਾ ਫੇਰ ਪ੍ਰਸਾਦਾ ਪਕਾਵਾਂਗੇ, ਪ੍ਰਸਾਦਾ ਖਾ ਕੇ 5 ਵਜੇ ਫਿਰ ਅਸੀਂ ਪਿੰਡ ਆ ਜਾਵਾਂਗੇ।
ਅੱਛਾ, ਹੋਰ ਦੱਸੋ ਫਿਰ, ਕਿਵੇਂ ਆ ਜ਼ਿੰਦਗੀ, ਵਧੀਆ ਚੱਲ ਰਹੀ ਆ?
ਬਹੁਤ ਸੋਹਣਾ ਕੰਮ ਚੱਲਦਾ, ਜੀ ਲੱਗਦਾ ਗੁਰਦੁਆਰੇ ਤਾਂ।
ਅੱਛਾ।
ਤਰ੍ਹਾਂ ਤਰ੍ਹਾਂ ਦੀਆਂ ਭੈਣਾਂ ਮਿਲਦੀਆਂ, ਤਰ੍ਹਾਂ ਇੱਕੋ ਜਿਹੀਆਂ ਅਸੀਂ ਆਪਸ ਵਿੱਚ।
ਵਧੀਆ ਵਧੀਆ। ਹੋਰ ਕਿਵੇਂ ਫਿਰ, ਦੁਨੀਆ ਤੋਂ ਜਾਣ ਨੂੰ ਜੀ ਕਰਦਾ?
ਨਾ ਨਾ, ਜੀ ਨਹੀਂ ਮੇਰਾ ਕਰਦਾ, ਮੇਰਾ ਨਹੀਂ ਜੀ ਕਰਦਾ ਉਹਦੇ ਭੈਣ ਭਾਈਆਂ ਨੂੰ ਛੱਡ ਕੇ।
ਅੱਛਾ, ਦੁਨੀਆ ਤੇ ਜੀ ਲੱਗਿਆ ਪਿਆ ਹੈ?
ਜੀ ਲੱਗਿਆ ਪੂਰਾ।
ਤੀਆਂ ਲੱਗੀਆਂ ਪਈਆਂ।
ਬਹੁਤ ਸੋਹਣਾ।
ਠੀਕ ਆ। ਸਾਡੇ ਵਰਗੇ ਤਾਂ ਕਹਿ ਦਿੰਦੇ ਆ ਕਿ ਦੁਨੀਆ ਤੋਂ ਚੱਲੀਏ, ਕੀ ਆ ਇੱਥੇ ਦੁਨੀਆ ਤੇ।
ਗਲਤ ਤੁਹਾਡੀ, ਇਹ ਗੱਲ ਨਹੀਂ ਕਰਨੀ ਚਾਹੀਦੀ। ਆ ਜੱਗ ਨਹੀਂ ਮੁੜ ਕੇ ਇੱਥੇ ਆਉਣਾ ਫੇਰ।
ਅੱਛਾ, ਸਾਡੇ ਵਰਗੇ ਤਾਂ ਐਵੇਂ ਮਾੜਾ ਜਿਹਾ ਕੋਈ ਹੋ ਜਾਵੇ ਕੁਛ, ਕਹਿ ਦਿੰਦੇ ਆ ਵੀ ਰੱਬਾ ਲੈ ਜਾ।
ਨਾ ਨਾ, ਇਹ ਗੱਲ ਝੂਠ ਗਲਤ ਤੁਹਾਡੀ, ਕਿਉਂ ਰੱਬ ਕੋਲ ਜਾਈਏ।
ਕਹਿਣਾ ਨਹੀਂ ਚਾਹੀਦਾ ਫਿਰ?
ਨਾ ਨਾ, ਜੱਗ 'ਚ ਵਸਣਾ ਚਾਹੀਦਾ।
ਕੀ ਹੈ ਇੱਥੇ ਫਿਰ ਦੁਨੀਆ ਤੇ, ਕੀ ਵਧੀਆ?
ਭੈਣ ਭਾਈ, ਤਾਏ ਚਾਚੇ, ਮਾਂ ਪਿਓ।
ਅੱਛਾ।
ਆਪਣੀਆਂ ਸਹੇਲੀਆਂ, ਆਪਣੀਆਂ ਤਾਈਆਂ ਚਾਚੀਆਂ, ਆਪਣੀਆਂ ਮਾਮੀਆਂ, ਮੁੜ ਕੇ ਆਉਂਦੀਆਂ ਨੇ ਫਿਰ।
ਅੱਛਾ, ਇੰਨਾ ਵਧੀਆ, ਇੰਨਾ ਪਿਆਰ ਆ ਤੇਰਾ ਸਾਰਿਆਂ ਨਾਲ।
ਭਾਈ ਬਹੁਤਾ ਹੀ ਪਿਆਰ ਆ, ਪਤਾ ਨਹੀਂ ਮੈਂ ਤਾਂ ਜੱਗ 'ਤੇ, ਮੇਰਾ ਤਾਂ ਜਿੰਨਾ ਕਹਦੇ ਜਿੱਥੇ ਪੈਰ ਧਰ ਲੈਂਦਾ ਤੇ ਬਹਿ ਜਾ ਬਹਿ ਜਾ ਹੁੰਦੀ ਹੈ ਮੇਰੀ ਤਾਂ।
ਅੱਛਾ, ਇੰਨਾ ਪਿਆਰ ਆ।
ਬਾਬਾ ਜੀ ਆ ਭੋਗ ਵੰਡੂ, ਪਹਿਲਾਂ ਮੇਰੇ ਹੱਥ ਤੇ ਧਰੂਗਾ।
ਅੱਛਾ, ਵਧੀਆ, ਪਿਆਰ ਨਾਲ ਹੀ ਆ ਹਨਾ?
ਹੈ ਨਾ, ਮੈਨੂੰ ਤਾਂ ਬਹੁਤਾ ਹੀ ਮੋਹ ਆਉਂਦਾ ਮਣੀ ਦਾ।
ਸਾਰੇ ਪਿਆਰ ਕਰਦੇ ਆ, ਹੈਂ? ਵਧੀਆ। ਹੋਰ ਸੁਣਾਓ ਕੋਈ ਗੱਲਬਾਤ?
ਬਸ ਠੀਕ ਠਾਕ ਰਾਜੀ।
ਠੰਡ ਤਾਂ ਨਹੀਂ ਲੱਗਦੀ?
ਨਾ, ਠੰਡ ਨਹੀਂ ਲੱਗਦੀ, ਮੈਂ ਦੇਖਦੇ ਰਹੋ ਪੁੱਤ, ਥੋੜੇ ਦਰਸ਼ਨ ਹੁੰਦੇ ਰਹਿਣ ਮੈਨੂੰ।
ਅੱਛਾ, ਠੀਕ ਆ। ਹੋਰ?
ਮਾਮੇ ਦੀਆਂ, ਭੂਆ ਦੇ ਧੀਆਂ ਮਿਲਦੇ ਆ ਗਿਲਦੇ ਆ, ਦੋਹਤਾ ਮਿਲਦਾ ਮੇਰਾ।
ਅੱਛਾ, ਵਧੀਆ ਵਧੀਆ। ਵਧੀਆ, ਇੰਜ ਜੀ ਲੱਗਿਆ ਰਵੇ।
ਮੇਰਾ ਤਾਂ ਉਹਨੂੰ ਤੋਰਨ ਨੂੰ ਜੀ ਨਹੀਂ ਕਰਦਾ ਇੱਥੋਂ।
ਅੱਛਾ, ਜੀ ਲੱਗ ਜਾਂਦਾ ਨਾ।
ਨਾ ਜੀ, ਬਹੁਤ ਸੋਹਣਾ ਲੱਗਦਾ ਹੁਣ ਗਿਆ।
ਤੁਹਾਡਾ ਤਾਂ ਆ ਵੀ ਵਧੀਆ ਕਰਦੇ ਆ ਹਨਾ?
ਮੇਰਾ ਤਾਂ ਭਾਈ ਬਹੁਤ ਕਰਦੇ ਨੇ ਸ਼ਾਮਾ ਨਹੀਂ ਤਾਂ ਮੇਰਾ ਬਾਹਲਾ ਮੋਹ ਕਰਦਾ, ਉਹਦੀ ਮਾਂ ਦਾ ਵੀ ਨਹੀਂ ਕਰਦਾ ਇੰਨਾ ਮੇਰਾ ਕਰਦਾ।
ਅੱਛਾ, ਤੁਹਾਡਾ ਤਾਂ ਆ ਵੀ ਬਹੁਤ ਕਰਦੇ ਆ ਭੁੱਚਰੇ ਹੁਣੀ।
ਪੁੱਛਣਾ ਤਾਂ ਮੈਨੂੰ, ਮੈਂ ਕਈ ਦਿਨ ਆਈ ਨਹੀਂ, ਕਿਤੇ ਇੱਧਰਲੇ ਮੋਢੇ, ਕਿਤੇ ਇੱਧਰਲੇ ਮੋਢੇ ਨਾ। ਮਣੀ ਕੋਲੇ ਗਈ ਆ, ਉਹ ਭੱਜ ਕੇ ਮੈਨੂੰ ਚੁੰਬੜੀ ਆ ਆਉਂਦੇ ਨੂੰ।
ਅੱਛਾ, ਕਹਿੰਦੀ ਤੈਨੂੰ ਮਿਲਣਾ ਹੈ।
ਹਾਂ, ਮਿਲਣਾ ਹੋਰ, ਬਰਾਗੀ ਪਈ ਸੀ ਮੈਂ ਤਾਂ।
ਠੀਕ ਆ।
ਫੋਟੋ 'ਚ ਮੈਂ ਤਾਂ ਦੇਖੀ, ਮੈਂ ਕਿਹਾ ਭਾਈ ਫੋਟੋ 'ਚ ਦਿਖਾ ਬੈਠੀ ਸੀ ਮੁੜਕਣੀ ਵਾਲੀ ਇੱਥੇ।
ਅੱਛਾ, ਜਦੋਂ ਆਏ ਨਹੀਂ ਦੋ ਤਿੰਨ ਦਿਨ ਘਰੇ ਹੈ, ਫਿਰ ਫੋਟੋ 'ਚ ਦੇਖੀ।
ਮਿੱਠੂ ਠੀਕ ਆ ਭਾਈ, ਭੁੱਚਰੋ ਠੀਕ ਆ? ਕਹਿੰਦਾ ਤੈਨੂੰ ਦਿਖਾ ਦੇਣਾ, ਦਿਖਾ ਦੀ ਆਈ ਬੈਠੀ ਕੱਟੀ ਹੋਈ।
ਅੱਛਾ, ਹੋਰ ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਹੋ ਵੀ ਵਧੀਆ ਜ਼ਿੰਦਗੀ ਜਿਉਣੀ ਚਾਹੀਦੀ ਬੰਦੇ ਨੂੰ, ਹੈ, ਰੋਣਾ ਨਹੀਂ ਚਾਹੀਦਾ?
ਆਪਾਂ ਤਾਂ ਜੀ ਲੱਗੇ, ਆਪਾਂ ਤਾਂ ਮੌਜਾਂ ਮਾਰਦੇ ਆ, ਬੁੱਲੇ ਵੜਦੇ, ਕੋਈ ਦੁੱਖ ਨਹੀਂ, ਕੋਈ ਦਲਿੱਦਰ।
ਨਹੀਂ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਰੋਣਾ ਨਹੀਂ ਚਾਹੀਦਾ, ਜ਼ਿੰਦਗੀ ਵਧੀਆ ਜਿਉਣੀ ਚਾਹੀਦੀ ਆ, ਕੰਮ ਕਾਰ ਕਰਨੇ?
ਵਾਖਰੂ ਵਾਖਰੂ ਕਰੋ, ਹੋਰ ਕੀ ਜੱਗ 'ਚ। ਪਹਿਲਾਂ ਤਾਂ ਕੰਮਾਂ ਚ ਲੰਘੀਆਂ ਦਿਹਾੜੀਆਂ, ਹੁਣ ਤਾਂ ਵਿਹਲੇ, ਹੁਣ ਤਾਂ ਵਾਖਰੂ ਵਾਖਰੂ ਕਰ ਲਓ, ਗੁਰੂ ਮਹਾਰਾਜ ਲੜ ਲਾ ਲਵੇ ਆਪਾਂ ਨੂੰ।
ਤੇ ਹੋਰ ਪੀਣੀ ਹੈ ਫਿਰ ਚਾਹ ਤੁਸੀਂ?
ਪੀ ਲਾਂਗੇ ਜੀ ਚਾਹ, ਚਾਹ ਨਹੀਂ
ਲਓ ਜੀ, ਹੋਰ ਚਾਹ ਪੀਣਗੇ ਲੈਚੀਆਂ ਵਾਲੀ।
ਪੀ ਲਾਂਗੇ, ਚਾਹ ਨਹੀਂ ਕਰਦੇ।
ਪੁੱਤ, ਠੰਡ ਆ ਹੁਣ ਤਾਂ।
ਅੱਛਾ।
ਆ ਮੇਰੀ ਭਾਣਜੀ ਲਈ ਚਾਹ ਮੈਨੂੰ।
ਅੱਛਾ, ਹੋਰ ਤੁਹਾਡੀ ਸਹੇਲੀਆਂ ਦੇ ਨਾਮ ਦੱਸ ਦਿਓ, ਕਿਹੜੀਆਂ ਸਹੇਲੀਆਂ ਤੁਹਾਡੀਆਂ?
ਮੇਰੇ ਤਾਂ ਸਾਰੀਆਂ ਸਹੇਲੀਆਂ ਨੇ।
ਅੱਛਾ।
ਇੱਕ ਮਨਜੀਤ ਕੌਰ ਸਹੇਲੀ ਆ, ਇੱਕ ਜਰਨੈਲ ਕੌਰ ਸਹੇਲੀ ਆ।
ਉਹਦਾ ਨਾਲੇ ਤੁਹਾਡੀ ਨੂੰਹ ਲੱਗਦੀ ਆ ਕਿ ਭਰਜਾਈ ਲੱਗਦੀ ਆ?
ਭਰਜਾਈ ਆ ਜੀ।
ਫਿਰ ਸਹੇਲੀ ਬਣਾਇਆ।
ਸਹੇਲੀ ਆ, ਜ਼ਿਆਦਾ ਮੋਹ ਕਰਦੀ ਆ, ਇੱਕੋ ਜਿਹੇ ਅਸੀਂ ਤਾਂ, ਅਸੀਂ ਕੀ ਜਾਂਦੇ ਆ।
ਅੱਛਾ।
ਉਹ ਮੇਰੀ ਭਰਜਾਈ ਲੱਗਦੀ ਆ।
ਅੱਛਾ।
ਤੂੰ ਮੇਰੀ ਭਤੀਜੀ ਲੱਗਦੀ ਆ।
ਠੀਕ ਆ, ਉਹੀ ਤਾਂ।
ਭਤੀਜ ਜਮਾਈ ਆਇਆ ਦੀ ਰਾਤ ਮੈਨੂੰ ਮਿਲ ਗਿਆ।
ਅੱਛਾ, ਵਧੀਆ ਚਲੋ।
ਆਪਦਾ ਜਮਾਈ ਤਾਂ ਨਹੀਂ ਮਿਲਣਾ ਹੁੰਦਾ, ਮੇਰੇ ਤੇ ਹੀ ਜਮਾਈ ਹੈ ਜਿਹੜਾ ਫੱਚ ਕੇ ਬੁਲਾਉਂਦਾ।
ਅੱਛਾ, ਚਾਹ ਪੀਓ ਫਿਰ, ਚਲੋ।
ਚਲੋ ਜੀ।
ਫਿਰ ਮਿਲਦੇ ਆ ਸ਼ਾਮ ਨੂੰ, ਠੀਕ ਆ?
ਚੰਗਾ ਜੀ, ਮਿਲਾਂਗੇ।
ਠੀਕ ਆ, ਫਤਿਹ ਤਾਂ ਬੁਲਾ ਦਿਓ ਫਿਰ।
ਸਤਿ ਸ੍ਰੀ ਅਕਾਲ।
ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।